ਜੋ ਪਰਾਲੀ ਦੇ ਮੁੱਦੇ ਤੇ ਕਿਸਾਨਾਂ ਨੂੰ ਖਲਨਾਇਕ ਬਣਾਇਆ ਜਾਂਦਾ ਔਰ ਦੂਸਰੇ ਬੰਨੇ ਦੋ ਪਰਸੈਂਟ ਜਿਨ੍ਹਾਂ ਦਾ ਧੂੰਆਂ ਵਾ ਉਹਨਾਂ ਨੂੰ ਤੇ ਖਲਨਾਇਕ ਬਣਾਇਆ ਜਾਂਦਾ ਵਾ, ਤੇ ਜਿਹੜੀਆਂ ਫੈਕਟਰੀਆਂ ਇੰਡਸਟਰੀਆਂ ਵਾ ਉਹ ਇਕਵੰਜਾ ਪਰਸੈਂਟ ਜਿਹੜਾ ਪ੍ਰਦੂਸ਼ਣ ਕਰਦੀਆਂ ਵਾ। ਆਹ ਮੁਲਾਜ਼ਮ ਆਏ ਆ, ਇਹਨਾਂ ਨੂੰ ਅਸੀਂ ਪੁੱਛਦੇ ਆ ਭਾਈ ਵੀ ਤੁਹਾਡੀ ਜਿਹੜੀ ਸੈਟਾਲਾਈਟ ਆ, ਜਿੱਦਣ ਸਾਡੀਆਂ ਫਸਲਾਂ ਮਰੀਆਂ ਵਾ ਉੱਥੇ ਕਿਉਂ ਨਹੀਂ ਚੱਲਦੀ?
ਅਜੇ ਪਾਣੀ ਨਹੀਂ ਸੁੱਕਣ ਦੇ ਤੇ ਸੈਟਲਾਈਟ ਕੀ ਕਰਦੇ ਆ ਇੱਥੇ?
ਉਦੋਂ ਆਪਣੀ ਕੋਈ ਸੈਟਾਲਾਈਟ ਨਹੀਂ ਚੱਲੀ। ਕੀ ਤੁਹਾਡੇ ਕੋਲ ਸਾਡੀਆਂ ਗੱਲਾਂ ਦੇ ਜਾਂ ਜਵਾਬ ਹੈਗੇ? ਤੁਸੀਂ ਆਪਣੇ ਅਫਸਰ ਨੂੰ ਸੱਦ ਲਓ। ਆਓ ਭਾਈ,
ਸਾਹਮਣੇ ਖੜੇ
ਇਹ ਕੀ ਨਾਂ ਜੀ ਉਹਨਾਂ ਦਾ?
ਉਹ ਤਹਿਸੀਲਦਾਰ ਸਾਹਿਬ ਨੇ ਗੱਲ ਕਰਨੀ।
ਆ ਜਾਓ ਤਹਿਸੀਲਦਾਰ ਸਾਹਿਬ, ਆ ਜਾਓ। ਆ ਲਓ ਫੜੋ। ਆਹ ਕਿਹੜਾ ਮੁੰਡਾ ਚਲਾ ਲੈਂਦਾ, ਫੜੋ। ਤਹਿਸੀਲਦਾਰ ਸਾਹਿਬ ਜੀ ਸੁਲਤਾਨਪੁਰ ਤੋਂ ਜੀ?
ਜੀ ਜੀ ਜੀ।
ਆ ਸਾਡੇ ਕੋਲ ਤਹਿਸੀਲਦਾਰ ਸਾਹਿਬ ਆਏ ਆ, ਆ ਗੱਡੀ ਵੀ ਲੈ ਕੇ ਆਏ ਆ ਅੱਗ ਬੁਝਾਉਣ ਵਾਸਤੇ। ਸਾਡਾ ਚਾਰ ਲੱਖ ਤੋਂ ਵੱਧ ਜਿਹੜਾ ਵਾ, ਚਾਰ ਲੱਖ ਏਕੜ ਤੋਂ ਵੱਧ ਜਿਹੜੀ ਆ ਉਹ ਝੋਨੇ ਦੀ ਫਸਲ ਮਰੀ ਆ। ਅਜੇ ਤੱਕ ਕਹਿੰਦੇ ਪਾਣੀ ਲੱਥੂ ਤੇ ਗਰਦੌਰੀਆਂ ਕਰਨੀਆਂ, ਕੋਈ ਸੈਟਾਲਾਈਟ ਨਹੀਂ ਚੱਲ ਰਹੀ। ਦੂਸਰੇ ਬੰਨੇ ਸਾਡਾ ਦੋ ਪਰਸੈਂਟ ਧੂੰਆਂ ਵਿਗਿਆਨੀ ਕਹਿ ਰਹੇ ਆ, ਅੱਠ ਪਰਸੈਂਟ ਸਾਰਾ ਸਿਆਲ ਦਾ, ਸਾਰੇ ਸਾਲ ਦਾ ਵਾ। ਇਕਵੰਜਾ ਪਰਸੈਂਟ ਵਾਲੀਆਂ ਜਿਹੜੀਆਂ ਫੈਕਟਰੀਆਂ ਇੰਡਸਟਰੀਆਂ ਉਹਨਾਂ ਨੂੰ ਕਦੋਂ ਪੁੱਛਣਗੇ? ਆ ਦੱਸੋ ਜੀ, ਤੁਸੀਂ ਸਾਡੇ ਤੇ ਤੇ ਆ ਗਏ ਜੋ ਆ ਜਿਹੜਾ ਉਹ ਇਕਵੰਜਾ ਪਰਸੈਂਟ ਕਰਦੀਆਂ ਧੂੰਆਂ, ਉਹਨਾਂ ਨੇ ਕੀ ਕੀਤਾ ਵਾ? ਕੀ ਸਰਕਾਰ ਕਾਰਵਾਈ ਕਰ ਰਹੀ ਹੈ?
ਉਹ ਜੀ ਸਰਕਾਰ ਹੈ, ਜੋ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਸਾਰੇ ਜਿਹੜੇ ਜਿੰਨਾ ਜਿਹੜੇ ਜਿਹੜੇ ਵੀ ਕੋਈ ਕਰਦੇ ਆ ਉਹਨਾਂ ਤੇ ਐਕਸ਼ਨ ਹੋ ਹੀ ਰਿਹਾ। ਤੇ ਉਸੇ ਵਾਸਤੇ ਅਸੀਂ ਤਾਂ ਅੱਗ ਲੱਗੀ ਤਾਂ ਸਾਨੂੰ ਪਤਾ ਲੱਗਿਆ ਤੇ ਅੱਗ ਬੁਝਾਉਣੀ ਸਾਡਾ ਫਰਜ਼ ਹੈ। ਸਾਡੇ ਕੋਲ ਸਰਕਾਰ ਦੀਆਂ, ਸੁਪਰੀਮ ਕੋਰਟ ਦੀਆਂ ਹਦਾਇਤਾਂ ਹੈਗੀਆਂ, ਤੁਹਾਨੂੰ ਵੀ ਪਤਾ ਹੈ ਇਹ ਪ੍ਰਦੂਸ਼ਣ ਦੇ ਨਾਲ ਨੁਕਸਾਨ ਹੁੰਦਾ, ਸਾਡਾ ਵੀ ਹੁੰਦਾ, ਸਾਡੀ ਸਿਹਤ ਦਾ ਵੀ ਹੁੰਦਾ।
ਸੁਪਰੀਮ ਕੋਰਟ ਦੇ ਦੋ ਸਾਲ ਪਹਿਲਾਂ ਇਹ ਵੀ ਹਦਾਇਤਾਂ ਸੀ ਵੀ ਇਹਨਾਂ ਨੂੰ ਅਸੀਂ ਸੱਤ ਹਜ਼ਾਰ ਰੁਪਈਆ ਮੰਗਦੇ ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ। ਉਹਨਾਂ ਨੇ ਕਿਹਾ ਸੀਗਾ ਵੀ ਪੱਚੀ ਸੌ ਰੁਪਈਆ ਇਹਨਾਂ ਨੂੰ ਦੇ ਦਿਓ।
ਹਾਂਜੀ, ਹੈਲੋ, ਹਾਂਜੀ,
ਜੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਦੀ ਪਾਲਣਾ ਸਰਕਾਰ ਨੇ ਕੀਤੀ ਹੈ ਤਾਂ ਉਹ ਦੱਸ ਦਿਓ। ਪੱਚੀ ਸੌ ਰੁਪਈਆ ਦੱਸੋ ਕਿਹੜੇ ਖਾਤੇ 'ਚ ਆਇਆ?
ਮੈਂ ਹਾਂ ਖਿਜਰਪੁਰ ਭੈਣੀ ਹੁੱਸੇ ਖਾਂ ਦੀ ਹੱਦ ਤੇ ਆ ਮੈਂ। ਕਰ ਕਰ ਦੇਣਾ।
ਜੇ ਸਾਨੂੰ ਪੱਚੀ ਸੌ ਰੁਪਈਆ ਦਿੱਤਾ ਤਾਂ ਦੱਸ ਦਿਓ। ਆਪ ਆਪਣੀ ਦੋ ਹਜ਼ਾਰ ਚੌਵੀ ਦੀ ਅਠਾਈ ਮਾਰਚ ਨੂੰ ਪ੍ਰਦੂਸ਼ਣ ਐਕਟ ਦੇ ਵਿੱਚੋਂ ਛੇ ਸਾਲ ਦੀ ਸਜ਼ਾ ਸੀ ਉਹ ਕਰਤੀ ਆ, ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ।
ਹੂੰ
ਆਹ ਦਿਖਾ ਦਿਓ ਭਾਈ, ਜਿੰਨਾ ਕੋ ਕੋਈ ਨਹੀਂ ਹੱਲ ਹੈਗਾ, ਅਸੀਂ ਅੱਗ ਲਾਈ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ, ਕੋਲ ਖਲੋ ਕੇ ਅੱਗ ਲਾਵਾਂਗੇ।
ਉਹ ਇੱਕ ਨਾ ਮੈਂ ਤੁਹਾਨੂੰ ਨੰਬਰ ਭੇਜਿਆ, ਉਹਨਾਂ ਨਾਲ ਕੰਟੈਕਟ ਕਰਕੇ ਨਾ ਤੁਸੀਂ ਉਧਰ ਜਾਇਆ ਜੇ।
ਜਥੇਬੰਦਕ ਹੋ ਜੋ, ਕਿਸੇ ਸਰਕਾਰ ਤੋਂ, ਕਿਸੇ ਵੀ ਬੋਰਡ ਬਟੋਰੂ ਟੋਲੇ ਤੁਹਾਨੂੰ ਕਰ,
ਉਹ ਉਹ ਜਿੱਧਰ ਪੂੰਗ ਛੱਡਣਾ, ਮੈਂ ਤੇ
ਕੋਈ ਮਤਲਬ ਇਹ ਹੱਲ ਹੀ ਨਹੀਂ ਹੈਗਾ।
ਕਿਸੇ ਵੀ ਬੋਰਡ ਬਟੋਰੂ ਟੋਲੇ ਕੋਲੋਂ, ਦੱਲੇ ਦਲਾਲ ਕੋਲੋਂ, ਚਾਹੇ ਉਹ ਅਕਾਲੀ ਆ, ਕਾਂਗਰਸੀ ਆ, ਝਾੜੂ ਆ, ਤੇ ਚਾਹੇ ਹੋਣ ਵਾਲੇ ਠੱਗ ਝਾੜੂ ਆ, ਚਾਹੇ ਬੀਜੇਪੀ ਆ, ਇਹਨਾਂ ਤੋਂ ਆਸ ਨਾ ਰੱਖੋ।
ਇਧਰ ਆਇਆ ਤਾਂ ਇੱਕ ਸਪੌਟ ਹੈਗੀ ਸੀ ਉੱਥੇ ਹੀ ਆ, ਮੇਰੇ ਕੋਲ ਪਹੁੰਚਿਆ ਨਹੀਂ ਜਾਣਾ। ਤੇ ਆ ਉਧਰ ਤੁਸੀਂ ਜਾਇਆ ਜੇ, ਉਧਰ ਗਿੱਦੜਪਿੰਡੀ ਵਾਲੀ ਸਾਈਡ ਹੈ।
ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਆ, ਜਥੇਬੰਦਕ ਹੋ ਜਾਓ, ਨਹੀਂ ਤੇ ਤੁਹਾਨੂੰ ਮਾਰ ਦੇਣਗੇ। ਜਿਹਦੇ ਕੋਲ ਹੱਲ ਹੈਗਾ ਆਪਦਾ ਕਰ ਲੈ, ਨਹੀਂ ਤੇ ਆਹ ਖਲੋਤੀ ਗੱਡੀ ਅੱਗ ਬੁਝਾਉਣ ਵਾਲਿਆਂ ਨੂੰ ਮਾਰ ਦੇ। ਆਹ ਖਲੋਤੀਆਂ ਅਫਸਰਾਂ ਦੀਆਂ ਗੱਡੀਆਂ ਤੇ ਉਹ ਲੱਗੀ ਪਈ ਜੋ ਅੱਗ, ਜਿਹੜੀ ਸਾਡੇ ਤੇ ਸਜ਼ਾ ਲਾਉਣੀ ਆ ਸਾਨੂੰ ਲਾ ਦਿਓ। ਹੁਣ ਇਹ ਖਿਜਰਪੁਰ 'ਚ ਵੀ ਅੱਗ ਲੱਗਣੀ ਜੋ, ਤਿੰਨ ਦਿਨ ਹੋ ਗਏ ਬੰਦੇ ਨੂੰ ਤਰਲੇ ਲੈਂਦਿਆਂ ਨੂੰ।
ਸਾਰਾ ਏਰੀਆ ਯਾਰ ਅੱਗ ਨਾਲ ਹੀ ਸਾਰਾ ਸੂਤ ਆਉਣਾ ਵਾ, ਇਦਾਂ ਨਹੀਂ ਆਉਣਾ ਇਹ।
ਹੱਲ ਇੱਕੋ ਅੱਗ ਹੀ ਆ, ਹੋਰ ਹੱਲ ਹੈ ਹੀ ਨਹੀਂ। ਅੱਗ ਹੀ ਆ।
ਜਥੇਬੰਦੀ ਦੀ ਜਿਹਦੇ ਕੋਲ ਮੈਂਬਰਸ਼ਿਪ ਹੋਊਗੀ, ਉਸ ਬੰਦੇ ਨਾਲ ਸਾਢੇ ਤੇਰਾਂ ਸੌ ਦੀ ਡਾਈ ਦੀ ਬੋਰੀ ਤੋਂ ਵੱਧ ਕੋਈ ਪੈਸਾ ਲਵੇ, ਬੀ ਨਾਸ ਕਰਕੇ ਧਰਤੀ ਧੱਕ ਦਿਆਂਗੇ।
ਪੰਜ ਦਸ ਮਿੰਟ ਦਾ ਧੂੰਆਂ ਇਹਨਾਂ ਨੂੰ ਪ੍ਰਦੂਸ਼ਣ ਕਰਦਾ ਸਾਡੇ। ਹਾਂ।
ਜਥੇਬੰਦੀ ਦੀ ਮੈਂਬਰਸ਼ਿਪ ਆ ਕੱਟਣ ਦੇ ਆ। ਅੱਗ ਲਾਓਗੇ ਜੇ ਕੋਈ ਪਰਚਾ ਕੋਈ ਕਾਰਵਾਈ ਹੋਣ ਦਿਆਂਗੇ, ਫਿਰ ਅਸੀਂ ਹੈਗੇ ਆ। ਉਸ ਤੋਂ ਬਾਅਦ ਆ ਜਿੰਨੇ ਵੀ ਆ ਕੋਈ ਬੈਂਕਾਂ ਦਾ ਕਰਜ਼ਾ ਦੂਜਾ ਤੀਜਾ ਵਾ, ਕੋਈ ਪੈਸਾ ਨਹੀਂ ਦੇਣਾ, ਭਾਜੋ ਉਹਨਾਂ ਭਜਾ ਦਾਂਗੇ। ਪਰ ਜਥੇਬੰਦ ਹੋ ਜਾਓ, ਐਵੇਂ ਇਹਨਾਂ ਬੋਰਡ ਬਟੋਰੂ ਟੋਲਿਆਂ ਦੇ ਪਿੱਛੇ ਨਾ ਤੁਰੇ ਫਿਰੋ ਦੱਲੇ ਦਲਾਲਾਂ ਦੇ। ਇੱਕ ਜਾਂਦਾ ਦੂਜਾ ਆ ਜਾਂਦਾ ਜੀ। ਇੱਥੇ ਦਰੀਆਂ ਦੁਰੀਆਂ ਮੰਗਾ ਲਓ ਨਾ ਹੁਣ, ਆਹ ਤੱਪੜ ਤੁੱਪੜ ਮੰਗਾ ਲਓ, ਆਹ ਮੋਟਰਸਾਈਕਲ ਲੈ ਜਾਓ। ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਜਿੰਦਾਬਾਦ।
ਕੋਈ ਨਹੀਂ ਮੰਨਦੇਗਾ ਇਹ ਕੋਈ ਕੋਈ ਗਵਰਨਮੈਂਟ ਜਿਹਨੇ ਆਉਣੀ ਆਵੇ।
ਠੀਕ ਆ ਜੀ, ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਭਾਜੀ। ਇੱਕੋ ਇੱਕ ਹੱਲ ਜੋ ਜਥੇਬੰਦੀ, ਦੂਜਾ ਕੋਈ ਹੱਲ ਨਹੀਂ ਹੈਗਾ। ਆਹ ਹੁਣ ਇੱਥੇ ਪ੍ਰਸ਼ਾਸਨ ਪਤਾ ਨਹੀਂ ਵੀ ਦੋ ਘੰਟੇ ਕਿ ਤਿੰਨ ਘੰਟੇ ਇਦਾਂ ਹੀ ਰੱਖਾਂਗੇ।